ਐਂ ਵੀ ਕਹਤਾ ਸੀ ਵੀ ਹਾਥੀ ਦੇ ਨਾਗਣੀ ਜਿਹੜੀ ਉਵੇਂ ਨਹੀਂ ਮਾਰੀ ਸੀ, ਅੱਖ 'ਚ ਮਾੜੀ ਜਿਹੀ ਵੱਜ ਗਈ ਸੀ ਤਾਂ ਉਹ ਭੱਜ ਗਿਆ ਸੀ। ਤੂੰ ਕੈਸੀਆਂ ਗੱਲਾਂ ਨੇ, ਕਿਉਂਕਿ ਉਹਨਾਂ ਦੇ ਹਿਸਾਬ 'ਚ ਨਹੀਂ ਆਉਂਦੀਆਂ ਇਹ ਗੱਲਾਂ।
ਵੀ ਬੰਦਾ ਹਾਥੀ ਕਿਵੇਂ ਰੋਕ?
ਹਨਾ, ਮੈਂ ਉਹੀ ਕਹਿਣਾ ਨਾ, ਮੇਰੇ ਨਾਨੇ ਨੇ ਐਂ ਕਿਹਾ ਸੀ ਜਦੋਂ ਮੈਨੂੰ ਸਾਖੀ ਸੁਣਾਈ ਤੇ ਮੈਂ ਉਹਨੂੰ ਕਿਹਾ, ਬੰਦਾ ਹਾਥੀ ਨੂੰ ਕਿਵੇਂ ਰੋਕ ਲੂ? ਕਹਿੰਦਾ, ਤੂੰ ਹਾਥੀ ਵੇਖਿਆ ਨਾ, ਬਚਿੱਤਰ ਸਿੰਘ ਨਹੀਂ ਦੇਖਿਆ।
ਰੋਬ ਝੱਲਿਆ ਨੀ ਜਾਂਦਾ ਸ਼ੇਰ ਸਰਦਾਰ ਦਾ।
ਐਂ ਵੀ ਕਹਤਾ ਸੀ ਵੀ ਹਾਥੀ ਦੇ ਨਾਗਣੀ ਜਿਹੜੀ ਉਵੇਂ ਨਹੀਂ ਮਾਰੀ ਸੀ, ਅੱਖ 'ਚ ਮਾੜੀ ਜਿਹੀ ਵੱਜ ਗਈ ਸੀ ਤਾਂ ਉਹ ਭੱਜ ਗਿਆ ਸੀ। ਤੂੰ ਕੈਸੀਆਂ ਗੱਲਾਂ ਨੇ, ਕਿਉਂਕਿ ਉਹਨਾਂ ਦੇ ਹਿਸਾਬ 'ਚ ਨਹੀਂ ਆਉਂਦੀਆਂ ਇਹ ਗੱਲਾਂ।
ਵੀ ਬੰਦਾ ਹਾਥੀ ਕਿਵੇਂ ਰੋਕ?
ਹਨਾ, ਮੈਂ ਉਹੀ ਕਹਿਣਾ ਨਾ, ਮੇਰੇ ਨਾਨੇ ਨੇ ਐਂ ਕਿਹਾ ਸੀ ਜਦੋਂ ਮੈਨੂੰ ਸਾਖੀ ਸੁਣਾਈ ਤੇ ਮੈਂ ਉਹਨੂੰ ਕਿਹਾ, ਬੰਦਾ ਹਾਥੀ ਨੂੰ ਕਿਵੇਂ ਰੋਕ ਲੂ? ਕਹਿੰਦਾ, ਤੂੰ ਹਾਥੀ ਵੇਖਿਆ ਨਾ, ਬਚਿੱਤਰ ਸਿੰਘ ਨਹੀਂ ਦੇਖਿਆ।
ਰੋਬ ਝੱਲਿਆ ਨੀ ਜਾਂਦਾ ਸ਼ੇਰ ਸਰਦਾਰ ਦਾ।
ਐਂ ਵੀ ਕਹਤਾ ਸੀ ਵੀ ਹਾਥੀ ਦੇ ਨਾਗਣੀ ਜਿਹੜੀ ਉਵੇਂ ਨਹੀਂ ਮਾਰੀ ਸੀ, ਅੱਖ 'ਚ ਮਾੜੀ ਜਿਹੀ ਵੱਜ ਗਈ ਸੀ ਤਾਂ ਉਹ ਭੱਜ ਗਿਆ ਸੀ। ਤੂੰ ਕੈਸੀਆਂ ਗੱਲਾਂ ਨੇ, ਕਿਉਂਕਿ ਉਹਨਾਂ ਦੇ ਹਿਸਾਬ 'ਚ ਨਹੀਂ ਆਉਂਦੀਆਂ ਇਹ ਗੱਲਾਂ।
ਵੀ ਬੰਦਾ ਹਾਥੀ ਕਿਵੇਂ ਰੋਕ?
ਹਨਾ, ਮੈਂ ਉਹੀ ਕਹਿਣਾ ਨਾ, ਮੇਰੇ ਨਾਨੇ ਨੇ ਐਂ ਕਿਹਾ ਸੀ ਜਦੋਂ ਮੈਨੂੰ ਸਾਖੀ ਸੁਣਾਈ ਤੇ ਮੈਂ ਉਹਨੂੰ ਕਿਹਾ, ਬੰਦਾ ਹਾਥੀ ਨੂੰ ਕਿਵੇਂ ਰੋਕ ਲੂ? ਕਹਿੰਦਾ, ਤੂੰ ਹਾਥੀ ਵੇਖਿਆ ਨਾ, ਬਚਿੱਤਰ ਸਿੰਘ ਨਹੀਂ ਦੇਖਿਆ।
ਰੋਬ ਝੱਲਿਆ ਨੀ ਜਾਂਦਾ ਸ਼ੇਰ ਸਰਦਾਰ ਦਾ।
ਐਂ ਵੀ ਕਹਤਾ ਸੀ ਵੀ ਹਾਥੀ ਦੇ ਨਾਗਣੀ ਜਿਹੜੀ ਉਵੇਂ ਨਹੀਂ ਮਾਰੀ ਸੀ, ਅੱਖ 'ਚ ਮਾੜੀ ਜਿਹੀ ਵੱਜ ਗਈ ਸੀ ਤਾਂ ਉਹ ਭੱਜ ਗਿਆ ਸੀ। ਤੂੰ ਕੈਸੀਆਂ ਗੱਲਾਂ ਨੇ, ਕਿਉਂਕਿ ਉਹਨਾਂ ਦੇ ਹਿਸਾਬ 'ਚ ਨਹੀਂ ਆਉਂਦੀਆਂ ਇਹ ਗੱਲਾਂ।
ਵੀ ਬੰਦਾ ਹਾਥੀ ਕਿਵੇਂ ਰੋਕ?
ਹਨਾ, ਮੈਂ ਉਹੀ ਕਹਿਣਾ ਨਾ, ਮੇਰੇ ਨਾਨੇ ਨੇ ਐਂ ਕਿਹਾ ਸੀ ਜਦੋਂ ਮੈਨੂੰ ਸਾਖੀ ਸੁਣਾਈ ਤੇ ਮੈਂ ਉਹਨੂੰ ਕਿਹਾ, ਬੰਦਾ ਹਾਥੀ ਨੂੰ ਕਿਵੇਂ ਰੋਕ ਲੂ? ਕਹਿੰਦਾ, ਤੂੰ ਹਾਥੀ ਵੇਖਿਆ ਨਾ, ਬਚਿੱਤਰ ਸਿੰਘ ਨਹੀਂ ਦੇਖਿਆ।
ਰੋਬ ਝੱਲਿਆ ਨੀ ਜਾਂਦਾ ਸ਼ੇਰ ਸਰਦਾਰ ਦਾ।
ਐਂ ਵੀ ਕਹਤਾ ਸੀ ਵੀ ਹਾਥੀ ਦੇ ਨਾਗਣੀ ਜਿਹੜੀ ਉਵੇਂ ਨਹੀਂ ਮਾਰੀ ਸੀ, ਅੱਖ 'ਚ ਮਾੜੀ ਜਿਹੀ ਵੱਜ ਗਈ ਸੀ ਤਾਂ ਉਹ ਭੱਜ ਗਿਆ ਸੀ। ਤੂੰ ਕੈਸੀਆਂ ਗੱਲਾਂ ਨੇ, ਕਿਉਂਕਿ ਉਹਨਾਂ ਦੇ ਹਿਸਾਬ 'ਚ ਨਹੀਂ ਆਉਂਦੀਆਂ ਇਹ ਗੱਲਾਂ।
ਵੀ ਬੰਦਾ ਹਾਥੀ ਕਿਵੇਂ ਰੋਕ?
ਹਨਾ, ਮੈਂ ਉਹੀ ਕਹਿਣਾ ਨਾ, ਮੇਰੇ ਨਾਨੇ ਨੇ ਐਂ ਕਿਹਾ ਸੀ ਜਦੋਂ ਮੈਨੂੰ ਸਾਖੀ ਸੁਣਾਈ ਤੇ ਮੈਂ ਉਹਨੂੰ ਕਿਹਾ, ਬੰਦਾ ਹਾਥੀ ਨੂੰ ਕਿਵੇਂ ਰੋਕ ਲੂ? ਕਹਿੰਦਾ, ਤੂੰ ਹਾਥੀ ਵੇਖਿਆ ਨਾ, ਬਚਿੱਤਰ ਸਿੰਘ ਨਹੀਂ ਦੇਖਿਆ।
ਰੋਬ ਝੱਲਿਆ ਨੀ ਜਾਂਦਾ ਸ਼ੇਰ ਸਰਦਾਰ ਦਾ।
ਐਂ ਵੀ ਕਹਤਾ ਸੀ ਵੀ ਹਾਥੀ ਦੇ ਨਾਗਣੀ ਜਿਹੜੀ ਉਵੇਂ ਨਹੀਂ ਮਾਰੀ ਸੀ, ਅੱਖ 'ਚ ਮਾੜੀ ਜਿਹੀ ਵੱਜ ਗਈ ਸੀ ਤਾਂ ਉਹ ਭੱਜ ਗਿਆ ਸੀ। ਤੂੰ ਕੈਸੀਆਂ ਗੱਲਾਂ ਨੇ, ਕਿਉਂਕਿ ਉਹਨਾਂ ਦੇ ਹਿਸਾਬ 'ਚ ਨਹੀਂ ਆਉਂਦੀਆਂ ਇਹ ਗੱਲਾਂ।
ਵੀ ਬੰਦਾ ਹਾਥੀ ਕਿਵੇਂ ਰੋਕ?
ਹਨਾ, ਮੈਂ ਉਹੀ ਕਹਿਣਾ ਨਾ, ਮੇਰੇ ਨਾਨੇ ਨੇ ਐਂ ਕਿਹਾ ਸੀ ਜਦੋਂ ਮੈਨੂੰ ਸਾਖੀ ਸੁਣਾਈ ਤੇ ਮੈਂ ਉਹਨੂੰ ਕਿਹਾ, ਬੰਦਾ ਹਾਥੀ ਨੂੰ ਕਿਵੇਂ ਰੋਕ ਲੂ? ਕਹਿੰਦਾ, ਤੂੰ ਹਾਥੀ ਵੇਖਿਆ ਨਾ, ਬਚਿੱਤਰ ਸਿੰਘ ਨਹੀਂ ਦੇਖਿਆ।
ਰੋਬ ਝੱਲਿਆ ਨੀ ਜਾਂਦਾ ਸ਼ੇਰ ਸਰਦਾਰ ਦਾ।
ਐਂ ਵੀ ਕਹਤਾ ਸੀ ਵੀ ਹਾਥੀ ਦੇ ਨਾਗਣੀ ਜਿਹੜੀ ਉਵੇਂ ਨਹੀਂ ਮਾਰੀ ਸੀ, ਅੱਖ 'ਚ ਮਾੜੀ ਜਿਹੀ ਵੱਜ ਗਈ ਸੀ ਤਾਂ ਉਹ ਭੱਜ ਗਿਆ ਸੀ। ਤੂੰ ਕੈਸੀਆਂ ਗੱਲਾਂ ਨੇ, ਕਿਉਂਕਿ ਉਹਨਾਂ ਦੇ ਹਿਸਾਬ 'ਚ ਨਹੀਂ ਆਉਂਦੀਆਂ ਇਹ ਗੱਲਾਂ।
ਵੀ ਬੰਦਾ ਹਾਥੀ ਕਿਵੇਂ ਰੋਕ?
ਹਨਾ, ਮੈਂ ਉਹੀ ਕਹਿਣਾ ਨਾ, ਮੇਰੇ ਨਾਨੇ ਨੇ ਐਂ ਕਿਹਾ ਸੀ ਜਦੋਂ ਮੈਨੂੰ ਸਾਖੀ ਸੁਣਾਈ ਤੇ ਮੈਂ ਉਹਨੂੰ ਕਿਹਾ, ਬੰਦਾ ਹਾਥੀ ਨੂੰ ਕਿਵੇਂ ਰੋਕ ਲੂ? ਕਹਿੰਦਾ, ਤੂੰ ਹਾਥੀ ਵੇਖਿਆ ਨਾ, ਬਚਿੱਤਰ ਸਿੰਘ ਨਹੀਂ ਦੇਖਿਆ।
ਰੋਬ ਝੱਲਿਆ ਨੀ ਜਾਂਦਾ ਸ਼ੇਰ ਸਰਦਾਰ ਦਾ।
ਐਂ ਵੀ ਕਹਤਾ ਸੀ ਵੀ ਹਾਥੀ ਦੇ ਨਾਗਣੀ ਜਿਹੜੀ ਉਵੇਂ ਨਹੀਂ ਮਾਰੀ ਸੀ, ਅੱਖ 'ਚ ਮਾੜੀ ਜਿਹੀ ਵੱਜ ਗਈ ਸੀ ਤਾਂ ਉਹ ਭੱਜ ਗਿਆ ਸੀ। ਤੂੰ ਕੈਸੀਆਂ ਗੱਲਾਂ ਨੇ, ਕਿਉਂਕਿ ਉਹਨਾਂ ਦੇ ਹਿਸਾਬ 'ਚ ਨਹੀਂ ਆਉਂਦੀਆਂ ਇਹ ਗੱਲਾਂ।
ਵੀ ਬੰਦਾ ਹਾਥੀ ਕਿਵੇਂ ਰੋਕ?
ਹਨਾ, ਮੈਂ ਉਹੀ ਕਹਿਣਾ ਨਾ, ਮੇਰੇ ਨਾਨੇ ਨੇ ਐਂ ਕਿਹਾ ਸੀ ਜਦੋਂ ਮੈਨੂੰ ਸਾਖੀ ਸੁਣਾਈ ਤੇ ਮੈਂ ਉਹਨੂੰ ਕਿਹਾ, ਬੰਦਾ ਹਾਥੀ ਨੂੰ ਕਿਵੇਂ ਰੋਕ